ਵਾਹੇ ਗੁਰੂ ਆਛੈ ਦਸਮੀ ਕਾ ਵਾਜ ਬਹੰਤੀ ਚੋ ਬਈ ਅਮਰੀ ਕਰੋ ਹਾ ਤੈ ਰੱਛਾ ਪੂਰਨ ਹੋਏ ਚਿੱਤ ਕੀ ਇੱਛਾ ਤਵ ਚਰਨਨ ਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤਪਰ ਅਮਰੇ ਦੁਸ਼ਟ ਸਭੈ ਤੁਮ ਕਾਹੋ ਆਪ ਹਾਥ ਦੇ ਮੁਹਿ ਬਚਾਵੋ ਸੁਖੀ ਬਸੇ ਮੋਰੋ ਪਰਿਵਾਰ ਸੇਵਕ ਸਿੱਖ ਸਭੈ ਕਰਤਾਰਾ ਮੋਰ ਅਛਾਨ ਜਿ ਕਰਦਾ ਕਰੀਐ ਸਭ ਬੈਰਣ ਕੋਇਆ ਸੰਘਰੀਐ ਪੂਰਣ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸ ਤੁਮੇ ਛਾੜ ਕੋਈ ਅਵਰ ਨਾ ਧਾਉ ਜੋ ਬਰ ਚਾਹੂ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰੀ ਹੈ ਚੁਣ ਚੁਣ ਸਤਰ ਹਮਾਰੇ ਮਾਰੀ ਹੈ ਆਪ ਖਾਤ ਦੇ ਮੁਝੇ ਭਰੀਏ ਮਰਨ ਕਾਲ ਕਾ ਤ੍ਰਾਸਨ ਵਰੀਏ ਹੋ ਜੋ ਸਦਾ ਹਮਾਰੇ ਪਛਾਸੀ ਅਸਤੂਜੂ ਕਰਿਓ ਰੱਛਾ ਰੱਖ ਲੇ ਹੋ ਮੋਹਿ ਰੱਖਣ ਹਾਰੇ ਸਾਹਿਬ ਸੰਤ ਸਹਾਈ ਪਿਆਰੀ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮ ਕੋ ਪੂਰੀ ਚਤੁਰਦਸ ਕੰਤਾ काल पाए ब्रह्मा बबतरा काल पाए जू अवतरा काल पाए कर्पसन प्रकाशा सकल काल का किया तमाशा जवन काल जोगी शिव कियो वेद राज ब्रह्मा जूतिओ जवन काल सब लोक सवारा नमस्कार है ताहे है हमारा ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਛਣਿ ਉਪਜਾਇਓ ਆਦਿ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ नमस्कार तिसही को हमारी सकल प्रजा जिने आप सवारी शिवकन को शिव गुण सुख दियो सतरन को पल मो वद कियो कट कट के अंतर की जानत भले बुरे की पीर पहचानत चीटी ते कुंचर अस्तुला सब पर कृपा दृष्ट कर फुला ਸੰਤਨ ਦੁੱਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਘਟ ਘਟ ਕੇ ਪਟ ਪਟ ਕੀ ਜਾਣੈ ਜਬ ਉਦਕਰਖ ਕਰਾ ਕਰ ਤਾਰਾ ਪ੍ਰਜਾ ਧਰਤ ਤਬ ਦੇ ਅਪਾਰ ਜਬ ਆਕਰਖ ਕਰਤ ਹੋ ਕਬ ਮੂ ਤੁਮ ਮੈਂ ਮਿਲਤ ਦੇ ਤਰ ਸਭੂ जेते वदन श्रेष्ठ सब तारपणि बूज विचार तुम सब हीते रहत निरालम जानत वेद भेद आलम निरंकार निरभकार निरलम् ਆਦਿ ਨੀਲੇ ਅਨਾਦਿ ਸੰਭ ਤਾ ਕਾ ਮੂੜ ਉਚਾਰਿਤ ਪੇਦਾ ਤਾ ਕੋ ਪੇਵ ਨਾ ਪਾਵਤ ਬੇਦਾ ਤਾ ਕੋ ਕਰ ਪਾਹਨ ਅਨੁਮਾਨਤ ਮਹਾ ਮੂੜ ਕਛ ਪੇਦ ਨਾ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਤੀਨਤ ਨਹਿ ਪਿਵ ਆਪ ਆਪਣੀ ਪੁੱਤ ਹੈ ਜੇਤੀ ਵਰਨਤ ਪਿੰਨ ਪਿੰਨ ਤੋਹ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕਹਿ ਬ ਸਜਾ ਪ੍ਰਥਮ ਸੰਸਾਰ ਇਕ ਰੂਪ ਅਨੂਪ ਸਰੂਪ ਆ ਰੰਕ ਪਇਓ ਰਾਵ ਕਹੀ ਉਪਾ ਅੰਡ ਜੇ ਰਚੇ ਤਜ ਕੀਨੇ ਉਤ ਕੁਜ ਖਾਨ ਬਹੂ ਰਚ ਦਿਨੀ ਕਉਂ ਫੂਲ ਰਾਜਾ ਹੋਏ ਬੈਠਾ ਕਉਂ ਸਿਮਟ ਪਿਓ ਸੰਕਰੇ ਕਹਿਠਾ ਸਗਰੀ ਸ੍ਰਿਸ਼ਟ ਦਿਖਾਏ ਅਚੰਪਵ ਆਦ ਜੁਗਾਦ ਸਰੂਪ ਸਯੰਪਵ अब रक्षा मेरी तुम करो सिख बार या सिख संगरो दुष्ट जिते उठ वति उत पाता सकल मलेश करो रण काता जे अस्तुतव सरनी परे तिन के दुष्ट दुख तुवे मारे औरक जवन पग परे तिहारे तिन के तुम संकट सब तारे ਜੋ ਕਲ ਕੋ ਇੱਕ ਬਾਰ ਤੇ ਆਏ ਹੈ ਤਾਂ ਕਿ ਕਾਲ ਨਿਕਟ ਨਹ ਐ ਹੈ ਰੱਛਾ ਹੋਏ ਤਾ ਹੈ ਸਭ ਕਲਾ ਦੁਸ਼ਟ ਅਰੇਸ਼ਟ ਡਰੇ ਤਤ ਕਾਲਾ कृपा दृष्टि तन जाहे निहर हो ताके ताप तनक मोहर हो रित सिद्ध कर मो सब होई दुष्ट शाश्व सके न कोई एक बार जिन तुम्हें संभारा काल फासते ताहे उबार जिन नर नाम तिहारो कहा दारिद दुष्ट दुख ते रहा ਖੜਕੇ ਤਮੈ ਸ਼ਰਨ ਤੇ ਖਾਰੀ ਆਪ ਹਾਥ ਦੇ ਲੈ ਹੋ ਉਬਾਰੀ ਸਰਬ ਥਾਰ ਮੋਹ ਹੋ ਸਹਾਈ ਦੁਸ਼ਟ ਦੋਖ ਤੇ ਲੈ ਹੋ ਬਚਾਈ ਕਿਰਪਾ ਕਰੀ ਹਮ ਪਰ ਜਗ ਮਾਤਾ ਗ੍ਰੰਥ ਕਰਾਂ ਪੂਰਨ ਸੁਭ ਰਾਤਾ ਕਿਲ ਬਿਕ ਸਕਲ ਦੇਹ ਕੋ ਹਰਤਾ ਦੁਸ਼ਟ ਦੋਖੀਨ ਕੋ ਸ਼ੈ ਕਰਤਾ ਸਿਰਿਸ ਤੁ ਜਬ ਪੈ ਦਿਆਲਾ ਪੂਰਨ ਕਰਾਂ ਗ੍ਰੰਥ ਤਤ ਕਾਲਾ ਮਨ ਬਾਸ਼ਤ ਫਲ ਪਾਵੈ ਸੋਈ ਦੁਖ ਨਤ ਸੇ ਬਿਆਪਤ ਕੋਈ ਅੜਿਲ ਸੁਣੇ ਗੁੰਗ ਜੋ ਆਹੇ ਸੁਰਸ ਨਾ ਪਾਵੇ ਸੁਣੇ ਮੂੜ ਚਿਤ ਲਾਏ ਚਤਰਤਾ ਆਵੇ दुख दर्द पा निकट न तिन मर के रह ओ जो या की एक बार चौपी को कहै चौपाई सम्पत् सतरै सहस पणि च अर्ध सहस फन तीन कहि जै पाद्रव सुदी अष्टमी रवारती र स्थिर द्रव ग्रंथ सुधारा सवैया पय कहै जब ते तुमरे तब तबते आख तरे नहि राम रहीम पुराण कुरान। अनेक कहै मत एक न मान्य। सिमृत शास्त्र वेद सभ बहु भेद एक न जान ਸਿਰਿ ਸਪਾਨ ਕਿਰਪਾ ਤੁਮਰੀ ਕਰ ਮੈਂ ਨ ਕਹਿਓ ਸਭ ਤੋ ਹੈ ਬਖਾਨਿਉ ਦੋਹਰਾ ਸਗਲ ਦਵਾਰ ਕੋ ਛਾੜਕੇ ਗਹਿਓ ਤੁਹਾਰੋ ਦਵਾਰ ਬਾਹਿ ਗਏ ਕਿ ਲਾਜ ਅਸ ਵਿੰਦ ਦਾਸ ਤੁਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ